ਗ੍ਰੰਥੀ ਸਿੰਘ ਲਈ ਬੰਦੇ ਨੇ ਖੋਲ੍ਹਤਾ ਖਜ਼ਾਨਾ। ਨਵੀਂ car ਕੀਤੀ gift, ਨਾਲ ਹੀ ਪਵਾਏਗਾ ਪੈਟਰੋਲ। ਪਿੰਡ ਵਿੱਚ 25 ਸਾਲ ਤੋਂ ਗ੍ਰੰਥੀ ਸਿੰਘ ਕਰ ਰਿਹਾ ਸੇਵਾ। ਵਿਦੇਸ਼ ਗਏ ਪਿੰਡ ਵਾਲੇ ਨੇ ਦਿਖਾਇਆ ਵੱਡਾ ਦਿਲ। ਪੰਜਾਬ ਦੇ ਵਿੱਚ ਅਕਸਰ ਇਹ ਸੁਣਨ ਵਿੱਚ ਆਉਂਦਾ ਹੈ ਕਿ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਵਜੋਂ ਸੇਵਾ ਨਿਭਾ ਰਹੇ ਗ੍ਰੰਥੀ ਸਿੰਘਾਂ ਨੂੰ ਉਹਨਾਂ ਦਾ ਬਣਦਾ ਮਾਨ ਸਨਮਾਨ ਨਹੀਂ ਮਿਲਦਾ ਤੇ ਉਹਨਾਂ ਦੀ ਤਨਖਾਹ ਵੀ ਨਿਗੂਣੀ ਹੁੰਦੀ ਹੈ ਤੇ ਇਸ ਕਾਰਨ ਬਹੁਤ ਸਾਰੇ ਲੋਕ ਗ੍ਰੰਥੀ ਸਿੰਘ ਵਜੋਂ ਆਪਣੀਆਂ ਸੇਵਾਵਾਂ ਛੱਡ ਕੇ ਹੋਰ ਕਿੱਤੇ ਅਪਣਾ ਰਹੇ ਨੇ। ਲੇਕਿਨ ਵਿਦੇਸ਼ ਗਏ ਇੱਕ ਪਿੰਡ ਦੇ ਨੌਜਵਾਨ ਨੇ ਪਿੰਡ ਦੇ ਗੁਰੂ ਘਰ ਦੇ ਵਿੱਚ 25 ਸਾਲ ਤੋਂ ਸੇਵਾ ਕਰਨ ਵਾਲੇ ਆਪਣੇ ਪਿੰਡ ਦੇ ਗ੍ਰੰਥੀ ਸਿੰਘ ਨੂੰ ਇੱਕ ਨਵੀਂ ਕਾਰ ਦੇ ਕੇ ਸਨਮਾਨਿਤ ਕੀਤਾ ਤੇ ਇੰਨਾ ਹੀ ਨਹੀਂ, ਨਵੀਂ ਕਾਰ ਦੇ ਵਿੱਚ ਪੈਣ ਵਾਲਾ ਤੇਲ ਵੀ ਉਸ ਵੱਲੋਂ ਫ੍ਰੀ ਕਰ ਦਿੱਤਾ ਗਿਆ ਤੇ ਉਸਨੇ ਆਖਿਆ ਹੈ ਕਿ ਜਦੋਂ ਟੈਂਕੀ ਖਾਲੀ ਹੋਏਗੀ ਤਾਂ ਤੇਲ ਪਵਾ ਦਿੱਤਾ ਜਾਏਗਾ। ਮਾਮਲਾ malerkotla ਦੇ ਨਾਲ ਲੱਗਦੇ ਪਿੰਡ sangla ਦਾ ਹੈ, ਜਿੱਥੇ ਇੱਕ ਨੌਜਵਾਨ NRI ਵੱਲੋਂ ਆਪਣੇ ਪਿੰਡ ਦੇ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਵਜੋਂ ਸੇਵਾ ਕਰਦੇ ਗੁਲਜ਼ਾਰ ਸਿੰਘ ਨੂੰ ਨਵੀਂ car gift ਕੀਤੀ ਹੈ ਤੇ ਪਿੰਡ ਦੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਤੇ ਲੋਕਾਂ ਵੱਲੋਂ ਗ੍ਰੰਥੀ ਸਿੰਘ ਨੂੰ car ਦੀ ਚਾਬੀ ਦਿੱਤੀ ਗਈ।
ਗ੍ਰੰਥੀ ਸਿੰਘਾਂ ਦੀ ਪੁੱਛ ਹੋਣੀ ਚਾਹੀਦੀ ਹੈ ਜੀ, ਕਿਉਂਕਿ ਇੱਕ ਪਾਸੇ ਤਾਂ ਇਹ ਗੁਰੂ ਦੇ ਵਜ਼ੀਰ ਕਹਿੰਦੇ ਆਂਗੇ ਗ੍ਰੰਥੀਆਂ ਨੂੰ, ਇੱਕ ਪਾਸੇ ਅਸੀਂ ਗ੍ਰੰਥੀਆਂ ਨੂੰ ਕੁਛ ਮਾਣ ਸਨਮਾਨ ਨਹੀਂ ਦਿੰਦੇ ਜੀ। ਜਦੋਂ ਗ੍ਰੰਥੀ ਨੂੰ ਮਾਣ ਸਨਮਾਨ ਨਹੀਂ ਮਿਲਦਾ ਅਤੇ ਬਹੁਤ ਗ੍ਰੰਥੀ ਨੇ ਜਿਹੜੇ ਇਹ ਲਾਈਨ ਦੇ ਵਿੱਚੋਂ ਹਟੀ ਜਾਂਦੇ ਨੇ ਜੀ, ਪਾਠ ਕਰਨੋਂ ਹਟ ਗਏ, ਕਿਉਂਕਿ ਨਵਾਂ ਕੋਈ ਗ੍ਰੰਥੀ ਨਹੀਂ ਬਣਦਾ। ਜੇਕਰ ਗ੍ਰੰਥੀਆਂ ਦੀ ਦੇਖਭਾਲ ਹੋਵੇਗੀ, ਗ੍ਰੰਥੀਆਂ ਦਾ ਮਾਣ ਸਨਮਾਨ ਗ੍ਰੰਥੀਆਂ ਨੂੰ ਬਣਦਾ ਮਿਲੂਗਾ, ਤਾਂ ਨਵੇਂ ਵੀ ਗ੍ਰੰਥੀ ਬਣਨਗੇ, ਜਿਹੜੇ ਗ੍ਰੰਥੀ ਹੈਗੇ ਨੇ ਉਹ ਵੀ ਗੁਰੂ ਮਹਾਰਾਜ ਦੀ ਡਿਊਟੀ ਤਨਦੇਹੀ ਦੇ ਨਾਲ ਨਿਭਾਉਣਗੇ।
ਇਹਨਾਂ ਨੇ ਮੇਰੇ ਛੋਟੇ ਵੀਰ ਭਾਈ ਗੁਲਜ਼ਾਰ ਸਿੰਘ, ਜੋ ਗੁਰੂ ਘਰ ਦੇ ਵਿੱਚ ਨਿਰੰਤਰ 25 ਸਾਲਾਂ ਤੋਂ ਗ੍ਰੰਥੀ ਸਿੰਘ ਦੀ ਸੇਵਾ ਤਨ ਮਨ ਦੇ ਨਾਲ ਨਿਭਾ ਰਹੇ ਨੇ। ਇੱਥੋਂ ਦੀ ਸੰਗਤ ਤੇ ਸਾਰਾ ਇਲਾਕਾ ਇਹਨਾਂ ਦੀਆਂ ਸੇਵਾਵਾਂ ਤੋਂ ਖੁਸ਼ ਹੈ। ਸਰਦਾਰ ਨਿਰਭੈ ਸਿੰਘ ਜੀ, ਜੋ ਪਹਿਲਾਂ ਤੋਂ ਹੀ ਇਹਨਾਂ ਦੇ ਨਾਲ ਪੂਰਾ ਪਿਆਰ ਰੱਖਦੇ ਨੇ, ਉਹਨਾਂ ਨੇ ਆਪਣੇ ਛੋਟੇ ਵੀਰ ਨੂੰ ਨਿਰਭੈ ਸਿੰਘ ਜੀ ਨੇ ਗੱਡੀ ਭੇਟ ਕੀਤੀ ਹੈ ਤਾਂ ਜੋ ਗ੍ਰੰਥੀ ਸਿੰਘ ਦਾ ਬਣਦਾ ਮਾਣ ਸਨਮਾਨ ਹੋ ਸਕੇ। ਹੋਰ ਵੀ ਮੈਂ ਸਾਰੇ ਇਲਾਕੇ ਦੀਆਂ ਸੰਗਤਾਂ ਨੂੰ ਅਤੇ ਜਿੱਥੇ ਜਿੱਥੇ ਗ੍ਰੰਥੀ ਸਾਹਿਬਾਨ ਬੈਠੇ ਨੇ ਗੁਰੂ ਘਰਾਂ ਦੇ ਵਿੱਚ, ਉਹਨਾਂ ਦੀਆਂ ਸੇਵਾਵਾਂ ਦਾ ਜਿਹੜਾ ਮਿਆਰ ਸੀ ਬਹੁਤ ਡਿੱਗ ਚੁੱਕਾ ਸੀਗਾ। ਪਰ ਜਦੋਂ ਤੋਂ ਹੁਣ ਇਸ ਤਰ੍ਹਾਂ ਦੇ ਸਾਡੇ ਵੀਰ ਉਪਰਾਲੇ ਕਰਨ ਲੱਗੇ ਨੇ NRI ਤੋਂ ਗ੍ਰੰਥੀ ਸਿੰਘ ਤਨ ਮਨ ਨਾਲ ਸੇਵਾ ਕਰਨਗੇ। ਸੋ ਹੋਰ ਵੀ ਸਾਰੀਆਂ ਸੰਗਤਾਂ ਨੂੰ ਮੈਂ ਬੇਨਤੀ ਕਰਦਾ, ਅਪੀਲ ਕਰਦਾ, ਕਈ ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘਾਂ ਨੂੰ ਕੋਠੀਆਂ ਬਣਾ ਕੇ ਦਿੱਤੀਆਂ ਗਈਆਂ ਅਤੇ ਅੱਜ ਇਹ ਸਾਡੇ ਵੀਰ ਨੇ ਬਹੁਤ, ਸਰਦਾਰ ਨਿਰਭੈ ਸਿੰਘ USA ਨੇ ਮੇਰੇ ਵੀਰ ਗੁਲਜ਼ਾਰ ਸਿੰਘ ਨੂੰ ਗੱਡੀ ਭੇਟ ਕੀਤੀ ਹੈ।
ਅੱਜ ਆਪਾਂ ਪਿੰਡ ਸੰਗਾਲੇ ਦੇ ਵਿੱਚ ਖੜ੍ਹੇ ਹਾਂ। ਬਾਬਾ ਗੁਲਜ਼ਾਰ ਸਿੰਘ ਜੀ ਨੂੰ ਗੱਡੀ ਭੇਟ ਕੀਤੀ ਹੈ ਸਰਦਾਰ ਨਿਰਭੈ ਸਿੰਘ ਦਿਓਲ ਸਾਹਿਬ ਨੇ USA ਤੋਂ। ਸਾਡੇ ਛੋਟੇ ਵੀਰ ਨੇ ਸਰਦਾਰ ਨਿਰਭੈ ਸਿੰਘ ਦਿਓਲ ਜੀ, ਵੱਡੇ ਲੰਮੇ ਸਮੇਂ ਤੋਂ USA ਵਿੱਚ ਗਏ ਨੇ। ਉਹਨਾਂ ਨੇ ਰਾਤ ਜਦੋਂ ਗੱਡੀ ਅਸੀਂ ਲੈ ਕੇ ਆਏ ਤਾਂ ਉਹਨਾਂ ਨੇ ਇਹ ਵੀ ਗੱਲ ਕੀਤੀ ਮੇਰੇ ਨਾਲ ਫੋਨ 'ਤੇ, ਕਹਿੰਦਾ ਡਾਕਟਰ ਸਾਹਿਬ, ਬਾਬਾ ਜੀ ਦੀ ਤਨਖਾਹ ਦੇ ਨਾਲ ਤਾਂ ਗੱਡੀ ਚੱਲਣੀ ਨਹੀਂ ਹੈਗੀ, ਕਹਿੰਦਾ, ਡਾਕਟਰ ਸਾਹਿਬ, ਪੈਟਰੋਲ ਪੰਪ ਦੇ ਉੱਪਰ ਜਾ ਕੇ ਟੈਂਕੀ ਫੁੱਲ, ਜਦੋਂ ਤੁਹਾਨੂੰ ਲੱਗੇ ਵੀ ਗੱਡੀ ਦੀ ਅੱਜ ਟੈਂਕੀ ਖਾਲੀ ਹੋਊਗੀ, ਨਾਲ ਦੀ ਨਾਲ ਟੈਂਕੀ ਫੁੱਲ ਕਰਾ ਲੈਣੀ ਹੈ। ਉਹਦੀਆਂ ਵੀ ਤੇਲ ਦੀਆਂ ਸੇਵਾਵਾਂ, ਸਾਡੇ ਵੀਰ ਨੇ ਇਹ ਗੱਲ ਕਹੀ ਆ ਵੀ ਤੇਲ ਵੀ ਮੈਂ ਪਵਾ ਕੇ ਦੇਣਾ ਜਿੰਨਾ ਵੀ ਡੀਜ਼ਲ ਪੈਟਰੋਲ ਲੱਗੂ।
Jagbani ਟੀਵੀ ਲਈ ਰਵੀ ਖਾਨ ਦੀ ਰਿਪੋਰਟ।